ਜਿਹੜਾ ਸਕੁਅਰ ਬੇਲਰ ਆਉਂਦਾਗਾ, ਉਹਦੇ ਨਾਲੋਂ ਇਹ ਆਪਾਂ ਨੂੰ ਖਰਚਾ ਘੱਟ ਪਾ ਰਿਹਾ ਜਾਂ ਵੱਧ ਪਾ ਰਿਹਾ?
ਹਾਂਜੀ,
ਵੀ ਜਿਵੇਂ ਕਿਸਾਨਾਂ ਦਾ ਝੁਕਾਅ ਥੋੜਾ ਜਿਹਾ ਰਾਉਂਡ ਕੰਨੀ ਘੱਟ ਹੈ, ਠੀਕ ਹੈ, ਸਕੁਅਰ ਕੰਨੀ ਜ਼ਿਆਦਾ ਹੈ, ਤਾਂ ਇਹਦੇ ਨਾਲ ਉਹਨਾਂ ਨੂੰ ਕੋਈ ਬੈਨੀਫਿਟ ਮਿਲੂਗਾ ਜਾਂ ਨੁਕਸਾਨ ਹੋਊਗਾ?
ਹਾਂਜੀ, ਬਿਲਕੁਲ ਜੀ। ਜਦੋਂ ਆਪਾਂ ਮਸ਼ੀਨਰੀ ਛੋਟੀ ਤੋਂ ਵੱਡੀ 'ਚ ਸ਼ਿਫਟ ਹੁੰਨੇ ਆ ਜੀ, ਏਕੜ ਵਾਈਜ਼, ਸਮੇਂ ਵਾਈਜ਼ ਹਮੇਸ਼ਾ ਵੱਡੀ ਮਸ਼ੀਨਰੀ ਦਾ ਖਰਚਾ ਛੋਟੀ ਮਸ਼ੀਨਰੀ ਨਾਲੋਂ ਘੱਟ ਹੁੰਦਾ ਜੀ।
ਜੀ, ਜੀ, ਘੱਟ ਹੁੰਦਾ। ਸਬਸਿਡੀ ਵੀ ਅੱਸੀ ਪਰਸੈਂਟ ਤੱਕ ਹੈਗੀ ਆ, ਲੋਨ ਦੀ ਸੁਵਿਧਾ ਵੀ ਉਪਲਬਧ ਹੈਗੀ ਆ।
ਤੇ ਹੁਣ ਮੈਂ ਇਹਦੇ ਬਾਰੇ ਬੇਲਰ ਬਾਰੇ ਤੁਹਾਨੂੰ ਕੁਝ ਕੁ ਚੀਜ਼ਾਂ ਦੱਸਣੀਆਂ ਨੇ।
ਜੀ।
ਸਭ ਤੋਂ ਪਹਿਲਾਂ ਤਾਂ ਜੀ ਜਿਹੜੀ ਇਹਦੀ ਆਪਣੀ ਨਾ ਪਿਕਅਪ ਹੈ ਇਹ ਦੋ ਪੁਆਇੰਟ ਤਿੰਨ ਮੀਟਰ ਦੀ ਹੈ ਇੱਥੋਂ ਲੈ ਕੇ ਉਧਰ ਤੱਕ ਜੀ।
ਜੀ, ਠੀਕ ਹੈ।
ਤੇ ਜਿਹੜੀ ਪਿਕਅਪ ਹੈ ਇਹ ਰਾਉਂਡ ਬੇਲਰਾਂ 'ਚ ਸਭ ਤੋਂ ਵੱਡੀ ਪਿਕਅਪ ਹੈ ਇਹਦੀ।
ਠੀਕ ਹੈ।
ਉਦੋਂ ਬਾਅਦ ਜਿਹੜੀ ਅਗਲੀ ਚੀਜ਼ ਹੈ ਉਹ ਇਹਦੀਆਂ ਜਿਹੜੀਆਂ ਆਪਣੀਆਂ ਟਾਈਨਸ ਨੇ, ਜਿਹੜੀਆਂ ਆਹ ਟਾਈਨਾਂ ਲੱਗੀਆਂ ਹੋਈਆਂ ਨੇ ਜੀ, ਇਹ ਸਟੀਲ ਟਾਈਨਸ ਹੁੰਦੀਆਂ ਨੇ ਨਾਰਮਲ ਬੇਲਰਾਂ ਦੇ, ਇਹਦੀਆਂ ਇਹ ਟਾਈਨਾਂ ਨੇ ਰਬੜ ਟਾਈਨਸ ਨੇ, ਜਿਹਦੇ ਨਾਲ ਇਹਦੀਆਂ ਲਾਈਫ ਹੈ ਉਹ ਚਾਰ ਪੰਜ ਗੁਣਾ ਜ਼ਿਆਦਾ ਵੱਧ ਗਈ, ਮਤਲਬ ਲਾਈਫ ਆਮ ਟਾਈਨਾਂ ਨਾਲੋਂ ਜੀ।
ਜੀ। ਹੂੰ। ਜੀ। ਓਕੇ। ਓਕੇ, ਦੇਖਣ ਨੂੰ ਪਤਾ ਹੀ ਲੱਗਦਾ ਨਾ, ਹੂੰ।
ਦੇਖਣ ਨੂੰ ਨਹੀਂ ਪਤਾ ਲੱਗਦਾ। ਉਹ ਤੋਂ ਬਾਅਦ ਜਿਹੜਾ ਉਹ ਔਗਰ ਹੈ, ਉਹਨੂੰ ਅਸੀਂ ਫੀਡ ਅਸਿਸਟ ਔਗਰ ਕਹਿੰਦੇ ਆ।
ਜੀ।
ਉਹ ਆਪਾਂ ਨਾ ਬੇਲਰ ਨੂੰ ਤੁਸੀਂ ਜਦੋਂ ਜ਼ਿਆਦਾ ਕਹਿ ਲਓ ਸੰਘਣੀ ਪਰਾਲ ਚੱਕਦੇ ਆ ਆਪਾਂ, ਚੋਕ ਹੋਣ ਤੋਂ ਰੋਕਦਾ, ਚੋਕ ਹੋਣ ਤੋਂ ਬਚਾਉਂਦਾ।
ਹੂੰ। ਠੀਕ ਹੈ।
ਮਤਲਬ ਇਹਦਾ ਜਿਹੜਾ ਫੀਡ ਅਸਿਸਟ ਔਗਰ ਹੈ ਉਹ ਵੀ ਬੜੀ ਵਧੀਆ ਮੈਕੈਨਿਜ਼ਮ ਇਹਦੇ 'ਚ ਆਪਾਂ ਯੂਜ਼ ਕੀਤਾ ਹੋਇਆ।
ਜੀ।
ਉਹ ਤੋਂ ਬਾਅਦ ਅਗਲੀ ਚੀਜ਼ ਹੈ, ਉਹਦੇ ਥੱਲੇ ਡ੍ਰੌਪ ਫਲੋਰ ਲੱਗਿਆ ਹੋਇਆ ਜੀ। ਉਹਦੇ ਇਹਦੇ ਵਿੱਚ ਇੱਕ ਆਪਣਾ ਰਿਮੋਟ ਵਾਲਵ ਹੁੰਦਾ ਜੇ ਮੰਨ ਲਓ ਬਾਈ ਚਾਂਸ ਕੋਈ ਪਰਾਲੀ ਮਾੜੀ ਮੋਟੀ ਕੁਛ ਅੜਦਾ ਹੀ ਹੈ ਬੰਦੇ ਨੂੰ, ਡਰਾਈਵਰ ਨੂੰ ਲੱਗਦਾ, ਉਹ tractor ਤੇ ਬੈਠਾ ਹੀ ਰਿਮੋਟ ਵਾਲਵ ਨਾਲ ਉਹਨੂੰ ਫਲੋਰ ਨੂੰ ਰਿਲੀਜ਼ ਕਰ ਸਕਦਾ ਤੇ ਉਹ ਪਰਾਲੀ ਥੱਲੇ ਨਿਕਲ ਜਾਣੀ ਹੈ।
ਠੀਕ ਹੈ। ਜੀ। ਹੂੰ। ਨਿਕਲ ਜਾਣੀ ਆ।
ਮਤਲਬ ਇੰਨਾ ਈਜ਼ੀ ਆਪਰੇਸ਼ਨ ਹੈ ਇਹਦਾ।
ਜੀ।
ਤੇ ਉਹ ਤੋਂ ਬਾਅਦ ਅਗਲੀ ਗੱਲ ਸੁਣੋ ਤੁਸੀਂ, ਇਹਦੀ ਜਿਹੜੀ ਬੇਲ ਕਪੈਸਿਟੀ ਹੈ ਉਹ ਡੇਢ ਸੌ ਕਿਲੋਗ੍ਰਾਮ ਤੋਂ ਲੈ ਕੇ ਪੰਜ ਸੌ ਕਿਲੋਗ੍ਰਾਮ ਤੱਕ ਇਹ ਬੇਲ ਜਿਹੜੀ ਹੈਗੀ ਹੈ ਬਣਾ ਲੈਂਦਾ ਜੀ।
ਜੀ, ਕਿਆ ਬਾਤ ਹੈ,
ਤੇ ਹੁਣ ਜੇ ਘੰਟਿਆਂ 'ਚ ਗੱਲ ਕਰੀਏ ਤਾਂ ਇਹ ਬਾਰਾਂ ਤੋਂ ਪੰਦਰਾਂ ਟਨ ਪਰ ਘੰਟੇ ਦੇ ਵਿੱਚ ਜਿਹੜੀ ਪਰਾਲੀ ਬਣਾ ਸਕਦਾ।
ਬਣਾ ਸਕਦਾ।
ਹਾਂਜੀ।
ਹੂੰ।
ਤੇ ਉਹ ਤੋਂ ਅਗਲੀ ਗੱਲ, ਇਹਦੇ ਵਿੱਚ ਜਿਹੜੀਆਂ ਬੈਲਟਾਂ ਲੱਗੀਆਂ ਹੋਈਆਂ ਨੇ, ਚਾਰ ਬੈਲਟਾਂ ਹੁੰਦੀਆਂ ਜੀ ਇਹਦੇ ਵਿੱਚ, ਉਹ ਜਿਹੜੀਆਂ ਬੈਲਟਾਂ ਨੇ ਉਹ ਸਾਰੀਆਂ ਐਂਡਲੈਸ ਬੈਲਟਸ ਨੇ, ਮਤਲਬ ਬਿਨਾਂ ਕਿਸੇ ਜੋੜ ਤੋਂ।
ਜੀ। ਓਕੇ।
ਇਹ ਵੀ ਇੰਡੀਆ ਦੇ ਵਿੱਚ ਇਕਲੌਤਾ ਬੇਲਰ ਹੈ New Holland ਦਾ ਜਿਹਦੇ ਵਿੱਚ ਇਹ ਅਸੀਂ ਐਂਡਲੈਸ ਬੈਲਟਸ ਦੇ ਰਹੇ ਹਾਂ।
ਠੀਕ ਹੈ। ਠੀਕ ਹੈ।
ਉਹ ਤੋਂ ਬਿਨਾਂ ਅਗਲੀ ਗੱਲ, ਇਹਦੇ ਇਹਦੇ ਤਾਂ ਮੈਂ ਜਿੰਨੀਆਂ ਤੁਹਾਨੂੰ ਖੂਬੀਆਂ ਦੱਸੀ ਜਾਵਾਂ ਘੱਟ ਹੀ ਨੇ। ਮਤਲਬ ਅਗਲੀ ਖੂਬੀ ਇਹਦੇ ਵਿੱਚ ਇਹਦੇ ਵਿੱਚ ਜਿਹੜਾ ਮੋਨੀਟਰ ਲੱਗਿਆ ਹੋਇਆ ਹੈ, ਜਿਹਨੂੰ ਆਪਾਂ ਮੋਨੀਟਰਿੰਗ ਕਰਦੇ ਹਾਂ tractor ਤੇ ਬੈਠੇ, ਉਹ ਇਹਦੇ ਵਿੱਚ ਬੇਲ ਕਮਾਂਡ ਪਲੱਸ ਦਾ ਲੱਗਿਆ ਹੋਇਆ।
ਘੱਟ ਹੀ ਨੇ। ਹੂੰ। ਜੀ। ਓਕੇ।
ਬੜਾ ਈਜ਼ੀ ਆਪਰੇਸ਼ਨ ਹੋ ਜਾਂਦਾ ਇਹਦੇ ਸਾਰੇ ਫੰਕਸ਼ਨ ਸਿਸਟਮ ਜੋ ਵੀ ਹੈ, tractor ਤੇ ਬੈਠਾ ਬੜਾ ਈਜ਼ੀਲੀ ਸਮਾਰਟਲੀ ਬੰਦਾ ਮਤਲਬ ਉਹਨੂੰ ਆਪਰੇਟ ਕਰ ਸਕਦਾ ਜੀ।
ਹੂੰ। ਇਹ ਚੀਜ਼ ਨੂੰ ਆਪਰੇਟ ਕਰ ਸਕਦਾ ਜੀ।
ਤੇ ਇਹ ਸਾਰੀਆਂ ਇਹਦੀਆਂ ਖੂਬੀਆਂ ਸੀ, ਤੁਹਾਨੂੰ ਮੈਂ ਇਕੱਠੀਆਂ ਇੱਕੋ ਲਾਤੀ ਸਾਰੀਆਂ ਗਿਣਾਤੀਆਂ ਜੀ।
ਗਿਣਾਤੀਆਂ ਜੀ। ਤੇ ਜੇ ਹੁਣ ਆਪਾਂ ਗੱਲ ਕਰੀਏ ਵੀ ਇਸ ਤੋਂ ਬਾਅਦ ਅੱਗੇ ਇਹਨਾਂ ਵੇਲਸ ਨੂੰ ਚੱਕ ਕੇ ਲੋਡ ਅਨਲੋਡ ਦਾ ਸਿਸਟਮ ਆ, ਉਹਦੇ ਵਾਸਤੇ ਵੀ ਹਾਲੈਂਡ ਦੇ ਕੋਲੇ ਕੋਈ ਮਤਲਬ ਮਸ਼ੀਨਰੀ ਸਪੈਸ਼ਲ ਹੈ ਜਾਂ ਉਹ?
ਬਿਲਕੁਲ ਜੀ, ਉਹਦੇ ਵਾਸਤੇ ਆਪਾਂ ਪਿਛਲੇ ਸਾਲ ਵੀ ਬਹੁਤੇ tractor ਦਿੱਤੇ ਨੇ, ਜਿਹੜੇ ਆਪਣੇ ਵੱਡੇ tractor ਆਏ ਆ, ਤੁਸੀਂ ਦਰਸ਼ਕਾਂ ਨਾਲ ਸਾਂਝੇ ਕੀਤੇ ਹੋਣੇ, ਜਿਹੜੇ ਵੱਡੇ ਦੋ ਸੌ ਦਸ ਹਾਰਸ ਪਾਵਰ ਤੱਕ ਦੇ tractor ਨੇ, ਉਹਨਾਂ ਦੀ ਬੇਲ ਪੰਜ ਪੰਜ ਕੁਆਂਟਲ ਦੀ ਬਣਦੀ ਹੈ।
ਜੀ। ਜੀ, ਬਿਲਕੁਲ ਬਿਲਕੁਲ ਜੀ। ਹੂੰ। ਹੂੰ।
ਉਹਦੀ ਹੈਂਡਲਿੰਗ ਲਈ ਸਾਡੇ ਕੋਲੇ ਪਾਵਰ ਸ਼ਟਲ tractor ਆਉਂਦੇ ਆ, ਪਾਵਰ ਕਲੱਚ ਵਾਲੇ।
ਜੀ।
ਉਹਦੇ ਨਾਲ ਕੀ ਹੈ, tractor ਦੀ ਅੱਗੇ ਪਿੱਛੇ ਵਾਲੀ ਜਿਹੜੀ ਮੂਵਮੈਂਟ ਹੈ ਉਹ ਈਜ਼ੀ ਹੋ ਜਾਂਦੀ ਹੈ, ਬਾਰੀ-ਬਾਰੀ ਕਲੱਚ ਨੱਪਣ ਦੀ ਲੋੜ ਨਹੀਂ ਆਪਾਂ ਨੂੰ।
ਹੂੰ। ਨਹੀਂ ਪੈਂਦੀ, ਹਾਂ
ਉਹਦੇ ਉੱਤੇ ਆਪਣੇ ਲੋਡਰ ਲੱਗ ਜਾਂਦੇ ਆ ਜੀ, ਉਹ ਅੱਠ ਤੋਂ ਦਸ ਬੰਦਿਆਂ ਦਾ ਕੰਮ ਦੋ ਬੰਦੇ ਕਰ ਸਕਦੇ ਆ ਉਹ tractor ਨਾਲ।
ਜੀ।
ਇੱਕ ਬੰਦਾ ਲਾਹੂ ਚੜਾਊਗਾ ਵਾਹਣ ਚੋਂ, ਇੱਕ ਬੰਦਾ ਉਹਦੀ ਅਨਲੋਡਿੰਗ ਕਰੂਗਾ।
ਹੂੰ। ਅਨਲੋਡਿੰਗ ਕਰ।
ਮਤਲਬ ਨਹੀਂ ਤਾਂ ਆਪਾਂ ਨੂੰ ਨਾਰਮਲੀ ਸੋਲਾਂ ਤੋਂ ਸਤਾਰਾਂ ਬੰਦੇ ਚਾਹੀਦੇ ਹੁੰਦੇ, ਅੱਠ ਦਸ ਬੰਦੇ ਲੋਡ ਕਰਦੇ ਆ, ਅੱਠ ਦਸ ਬੰਦੇ ਮੰਨ ਲਓ ਤੁਸੀਂ ਅਨਲੋਡ ਕਰਦੇ ਆ।
ਹੂੰ। ਅਨਲੋਡ ਕਰਦੇ।
ਹੁਣ ਛੋਟੀਆਂ ਬੇਲਾਂ ਦੀ ਗੱਲ ਕਰ ਰਿਹਾ ਮੈਂ, ਵੱਡੀ ਬੇਲ ਤਾਂ ਚਲੋ ਚੱਕ ਹੀ ਨਹੀਂ ਸਕਦਾ ਆਮ ਬੰਦਾ, ਤੇ ਇਸ ਲਈ ਉਹ ਹੈਂਡਲਿੰਗ ਹੈ ਜਿਹੜੀ ਉਹ ਵੀ ਆਪਣੀ ਈਜ਼ੀ ਹੋ ਗਈ।
ਹੂੰ ਹੂੰ ਹੂੰ। ਚੱਕ ਹੀ ਨਹੀਂ ਸਕਦਾ। ਈਜੀ ਹੋ ਗਈ।
ਹਾਂਜੀ,
ਇੱਕ ਮੇਰਾ ਖਿਆਲ ਆਪਣੇ ਕੋਲੇ ਉਹ ਲੋਡ ਲੋਡਰ ਲੱਗਿਆ tractor ਹੈ ਵੀ ਆ, ਕੋਈ ਸੈਪਰੇਟ ਚੀਜ਼ ਆ ਉਹ ਹੋਰ?
ਇਹ ਜਿਹੜਾ ਹੈਗਾ ਜੀ ਆਪਾਂ ਛੋਟੇ ਹਾਰਸ ਪਾਵਰ ਤੇ tractor ਤੇ ਲਾਇਆ ਹੋਇਆ ਲੋਡਰ।
ਇੱਕ ਪਚਵੰਜਾ ਐਚ ਪੀ ਦੇ ਵਿੱਚ ਵੀ ਆਪਣੇ ਕੋਲੇ ਕੋਈ ਪਾਵਰ ਸ਼ਟਲ ਆਉਂਦਾ ਗਾ
ਹਾਂਜੀ, ਜਿਹੜਾ ਆਪਣਾ ਪਚਵੰਜਾ ਦਸ tractor ਹੈ ਉਹ ਪੰਜਾਹ ਹਾਰਸ ਪਾਵਰ ਰੇਂਜ ਦਾ tractor ਹੈ ਤੇ ਉਹ ਪਾਵਰ ਸ਼ਟਲ ਦੇ ਵਿੱਚ ਆਉਂਦਾ, ਉਸੇ ਦੀ ਆਪਾਂ ਗੱਲ ਕਰ ਰਹੇ ਸੀ।
ਜੀ? ਹੂੰ। ਉਸੇ ਦੀ ਆਪਾਂ ਗੱਲ ਕਰ ਰਹੇ ਸੀ, ਹਾਂ ਬਿਲਕੁਲ, ਕਿਉਂਕਿ ਉਹ ਆਪਣੇ ਕਈ ਵੀਰਾਂ ਕੋਲੇ ਚੱਲ ਵੀ ਰਿਹਾ ਗਾ।
ਹਾਂਜੀ ਹਾਂਜੀ ਹਾਂਜੀ, ਉਹ ਚੱਲ ਵੀ ਰਿਹਾ ਜੀ, ਤੇ ਉਹ ਬੜੇ ਮਤਲਬ ਲਾਈਫ ਵੀ ਚੰਗੀ ਹੈ ਜੀ ਉਹਦੀ, ਅਸੀਂ ਵਾਰੰਟੀ ਵੀ ਚੰਗੀ ਦਿੰਨੇ ਆ ਉਹਦੀ।
ਹੂੰ ਹੂੰ ਹੂੰ
ਮਤਲਬ ਜਿਹੜੇ ਵੀਰਾਂ ਕੋਲੇ ਚੱਲ ਰਿਹਾ ਉਹ ਸਾਰੇ ਕਮਰਸ਼ੀਅਲ ਕਸਟਮਰ ਨੇ ਆਪਣੇ, ਸਾਰਿਆਂ ਕੋਲੇ ਬੜਾ ਵਾਝਵਾਂ ਜਿਹਾ ਸਮਾਂ ਹੁੰਦਾ, ਉਹਨਾਂ ਨੇ ਵਾਹਣ ਵੀ ਖਾਲੀ ਕਰਨੇ ਹੁੰਦੇ, ਅਨਲੋਡਿੰਗ ਵੀ ਕਰਨੀ ਹੈ, ਲੋਡਿੰਗ ਵੀ ਕਰਨੀ ਹੈ, ਬੇਲਾਂ ਬਣਾ ਬਣਾ ਕੇ, ਤੇ ਤਾਂ ਕਰਕੇ ਉਹ ਉਹਨਾਂ ਦੇ ਬੜਾ ਕੰਮ ਆ ਰਿਹਾ।
ਹੂੰ ਹੂੰ। ਤੇ ਇੱਕ ਇੱਕ ਮੈਂ ਸਭ ਤੋਂ ਅਹਿਮ ਜੇ ਆਪਾਂ ਗੱਲ ਕਰੀਏ ਹੈ ਨਾ ਮਿਲਨ ਜੀ ਬਾਈ, ਤੁਹਾਡਾ ਇਸ ਲਾਈਨ ਦੇ ਵਿੱਚ ਕਾਫੀ ਵੱਡਾ ਤਜਰਬਾ ਹੋ ਚੁੱਕਿਆ ਹੈਗਾ ਨਾ, ਜਿੰਨੇ ਵੀ ਕਿਸਾਨ ਨੇਗੇ, ਵੱਡੀਆਂ ਪਾਰਟੀਆਂ ਆਪਾਂ ਕਹਿ ਲਈਏ ਹੈ ਨਾ, ਜਿਹੜੇ ਵੇਲਰ ਲਾਈਨ ਦੇ ਵਿੱਚ ਪਏ ਹੋਏ ਨੇਗੇ ਹੈ ਨਾ, ਕਈ ਕਰੋੜਾਂ ਦਾ ਆਪਾਂ ਕਹਿ ਦਈਏ ਵੀ ਕਾਰੋਬਾਰ ਆ ਉਹ, ਤਾਂ ਤੁਹਾਡਾ ਉਸ ਲਾਈਨ ਦੇ ਵਿੱਚ ਇੱਕ ਬਹੁਤ ਸੋਹਣਾ ਤਜਰਬਾ ਹੋ ਗਿਆ।
ਹਾਂਜੀ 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 ਹਾਂਜੀ
ਹੁਣ ਜੇ ਕਈ ਵਾਰੀ ਕੋਈ ਨਵਾਂ ਆਪਣਾ ਭਰਾ ਇਸ ਲਾਈਨ ਦੇ ਵਿੱਚ ਆਉਣਾ ਚਾਹੁੰਦਾ ਗਾ ਵੀ ਯਾਰ ਵੀ ਮੈਂ ਮੈਂ ਇੱਦਾਂ ਦਾ ਕੰਮ ਕਰਨਾ ਚਾਹੁੰਦਾ, ਮੈਨੂੰ ਖੇਤੀ ਦਾ ਸ਼ੌਂਕ ਆ, ਮੈਂ ਪਰਾਲੀ ਦੇ ਨਾਲ ਆਪਣਾ ਇੱਕ ਕਾਰੋਬਾਰ ਚਲਾਉਣਾ ਚਾਹੁੰਦਾ ਗਾ, ਤਾਂ ਤੁਹਾਡੇ ਵੱਲੋਂ ਉਹਨਾਂ ਨੂੰ ਕੀ ਸਪੋਰਟ ਰਹੂਗੀ?
ਬਿਲਕੁਲ ਜੀ, ਬਿਲਕੁਲ ਜੀ। ਸਾਡੇ ਵੱਲੋਂ ਜੀ ਉਹ ਆ ਕੇ ਸਾਡੇ ਜਿਹੜੇ ਵੀ ਜ਼ਿਲ੍ਹੇ ਦਾ ਆਪਣਾ ਵੀਰ ਭਰਾ ਹੋਊਗਾ, ਆਪਣੇ ਹਰੇਕ ਜ਼ਿਲ੍ਹੇ 'ਚ ਲਗਭਗ ਪੰਜਾਬ 'ਚ ਤਾਂ ਸਾਰੇ ਪਾਸੇ ਹੀ ਆਪਣੇ ਜ਼ਿਲ੍ਹਿਆਂ 'ਚ ਡੀਲਰ ਬੈਠੇ ਨੇ ਜੀ, ਉਹ ਡੀਲਰਸ਼ਿਪ 'ਤੇ ਆ ਕੇ ਕੰਟੈਕਟ ਕਰਨ, ਉਹ ਡੀਲਰ ਉਹਨਾਂ ਨੂੰ ਸਾਰਾ ਸਮਾਧਾਨ, ਕਿਵੇਂ ਬੇਲਰ ਲੈ ਸਕਦੇ ਹੋ ਤੁਸੀਂ, ਕਿਵੇਂ ਵੱਡਾ tractor ਲੈ ਸਕਦੇ ਹੋ, ਇੰਪੋਰਟ ਕਰਾ ਸਕਦੇ ਹੋ, ਜਾਂ ਜੇ ਤੁਸੀਂ ਵਰਕ ਮਾਸਟਰ ਜਾਂ ਰਾਊਂਡ ਬੇਲਰ 'ਚੋਂ ਕੋਈ ਲੈਣਾ ਜੀ, ਇਹ ਲੈਣਾ ਤਾਂ ਇਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਮਿਲੂਗੀ।
ਹੂੰ। ਬੈਠੇ ਨੇ, ਬਿਲਕੁਲ ਜੀ। ਜੀ। ਹੂੰ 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 ਹੂੰ।
ਤੇ ਹੋਰ ਵੀ ਜੇ ਤੁਸੀਂ ਤੁਹਾਡੇ ਕੋਈ ਅਪਰੋਚ ਕਰਦਾ ਤੁਹਾਡੇ ਕੋਲ ਤਾਂ ਮੇਰਾ ਨੰਬਰ ਵੀ ਹੈਗਾ, ਤੁਸੀਂ ਸਿੱਧਾ ਮੇਰਾ ਨੰਬਰ ਸ਼ੇਅਰ ਕਰ ਸਕਦੇ ਹੋ।
ਬਿਲਕੁਲ, ਮੈਂ ਤੁਹਾਨੂੰ ਡਾਇਰੈਕਟ ਨੰਬਰ ਦੇ ਸਕਦਾ, ਬਿਲਕੁਲ।
ਹਾਂਜੀ,
ਤੇ ਦੂਜੀ ਗੱਲ, ਇਹਦੇ ਤੇ ਲੋਨ ਦੀ ਸੁਵਿਧਾ ਦਾ ਕੀ ਸੀ?
ਲੋਨ ਸੁਵਿਧਾ ਤਾਂ ਜੀ ਅੱਜ ਕੱਲ੍ਹ ਮਤਲਬ ਸਾਰੇ ਫਾਈਨੈਂਸਰ, ਚਾਹੇ ਉਹ ਸਰਕਾਰੀ ਬੈਂਕਾਂ ਹੋਣ ਚਾਹੇ ਪ੍ਰਾਈਵੇਟ ਬੈਂਕਾਂ ਹੋਣ, ਸਾਰੀਆਂ ਐਗਰੀ ਮਸ਼ੀਨਰੀ ਦਾ ਲੋਨ ਕਰ ਰਹੀਆਂ ਨੇ, ਕਿਉਂਕਿ ਭਾਰਤ ਸਰਕਾਰ ਦਾ ਵੀ ਮੰਨਣਾ ਇਹ ਹੈ ਵੀ ਆਪਣੇ ਕੋਲੇ ਇੰਡੀਆ ਇੱਕ agriculture ਸਟੇਟ ਹੈ, ਤਾਂ ਕਰਕੇ ਉਹ ਫੰਡਿੰਗ ਦੀ ਕੋਈ ਪ੍ਰੋਬਲਮ ਨਹੀਂ, ਹਰੇਕ ਚੀਜ਼ ਤੇ ਨੱਬੇ ਨੱਬੇ ਪਰਸੈਂਟ ਫੰਡਿੰਗ ਹੋ ਰਹੀ ਹੈ ਹੁਣ, ਤੁਹਾਨੂੰ ਕੋਈ ਲੋੜ ਨਹੀਂ, ਤੁਸੀਂ ਦਸ ਪਰਸੈਂਟ ਫੰਡਿੰਗ ਦਿਓ, ਨੱਬੇ ਪਰਸੈਂਟ ਤੁਹਾਨੂੰ ਬੈਂਕ ਦੇਊਗਾ ਜੀ।
ਹੂੰ ਹੂੰ ਹੂੰ। ਠੀਕ ਹੈ, ਬਿਲਕੁਲ। ਹੂੰ। ਜੀ। ਹੂੰ। ਜੀ।
ਹਾਂਜੀ,
ਸੋ ਵੀਰੋ, ਇੱਕ ਆਪਾਂ ਕਹਿ ਦਈਏ ਵੀ ਜੇ ਕਿਸੇ ਵੀਰ ਨੂੰ ਸ਼ੌਂਕ ਹੈ ਖੇਤੀ ਦਾ, ਉਹ ਖੇਤੀ ਦੇ ਵਿੱਚ ਆਪਾਂ ਇੱਕ ਵਧੀਆ ਚੰਗਾ ਬਿਜ਼ਨਸ ਖੜਾ ਕਰਨਾ ਚਾਹੁੰਦੇ ਆ, ਤਾਂ ਇੱਕ ਬਹੁਤ ਸੋਹਣਾ ਮੌਕਾ। ਇਸ ਟਾਈਮ ਸਬਸਿਡੀ ਵੀ ਅੱਸੀ ਪਰਸੈਂਟ ਤੱਕ ਹੈਗੀ ਆ, ਲੋਨ ਦੀ ਸੁਵਿਧਾ ਵੀ ਉਪਲਬਧ ਹੈਗੀ ਆ। ਹੁਣ ਗੱਲ ਰਹਿੰਦੀ ਹੈਗੀ ਆਪਾਂ ਖੁਦ ਕਿੰਨੀ ਕੁ ਮਿਹਨਤ ਕਰ ਸਕਦੇ ਹਾਂ, ਠੀਕ ਹੈ।
ਬਿਲਕੁਲ ਜੀ,
ਜੇ ਕੋਈ ਤੁਸੀਂ ਇੰਟਰਸਟਿਡ ਹੋ ਤਾਂ ਤੁਸੀਂ ਦਿੱਤੇ ਹੋਏ ਨੰਬਰਾਂ ਦੇ ਉੱਤੇ ਗੱਲਬਾਤ ਕਰਕੇ ਅੱਗੇ ਨੂੰ ਵੱਧ ਸਕਦੇ ਹੋ। ਜੇ ਚੰਗੀ ਲੱਗੀ ਵੀਡੀਓ ਤਾਂ ਅੱਗੇ ਸਾਂਝੀ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।